ਪੁਰ ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀਗਾ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਪਤਾ ਨਹੀਂ ਅੰਕਨਾਤਾ ਸਾਡੀ ਗਾਰਨੀ ਸੀ ਮਮਾ ਨੇ ਕਿ ਇਹਨਾਂ ਨੇ ਉਹ ਵੀਡੀਓ ਬਣਾ ਲਈ ਖੂਨ ਜਦੋਂ ਨਹੀਂ ਅੰਦਰ ਦੇਖਿਆ ਤਾਂ ਦੋਨੋਂ ਦੇ ਘਰ ਰਹੀ ਹੈਗਾ ਸੰਤੋਖ ਸਿੰਘ ਉਹਦਾ ਘਰ ਤਾਲੇ ਤੋੜ ਕੇ ਦੇਖੇ ਤਾਂ ਦੋ ਦਿਨਾਂ ਤੋਂ ਉਹਦਾ ਕੋ ਨਾਲ ਕੰਟੈਕਟ ਨਹੀਂ ਹੋ ਰਿਹਾ ਮੇਰੀ ਮਦਰ ਸੀਗੇ ਉਹਨਾਂ ਦਾ ਨਾਮ ਮਨਜੀਤ ਕੋਰ ਸਾਨੂੰ ਵੀ ਨਹੀਂ ਪਤਾ ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਹੁੰਦਾ ਸੀਗਾ ਜਿੱਦਾਂ ਇਹ ਸਵਿਚ ਆਫ ਹੁੰਦਾ ਸੀ ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਿ ਉਹਦੇ ਸਵਿਚ ਆਫ ਨਹੀਂ ਹੋਇਆ ਫੋਨ ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੁੰਿਆ ਉਹਦਾ ਆਪਣੇ ਕਦੀ ਬੰਦ ਹੋ ਜਾਂਦੇ ਨੇ ਉਹਨਾਂ ਦਾ ਨਿਸ਼ਵਾਸ ਕਰਕੇ ਸਾਨੂੰ ਫਿਕਰ ਪੈ ਗਈ ਇਹ ਮੇਰੀ ਭੈਣ ਛੋਟੀ ਇਹ ਕਦੋਂ ਦਾ ਕੱਲ੍ਹ ਦਾ ਫੋਨ ਲਾਂਦੀ ਸੀ ਇਹਨੇ ਮੈਨੂੰ ਸ਼ਾਮੀ ਕੀਤਾ ਫਿਰ ਮੈਂ ਵੀ ਨਹੀਂ ਘੋਰ ਕੀਤਾ ਮੈਂ ਕਿ ਉਹਦੇ ਹੀ ਹੋਣਾ ਹੈ ਆ ਕਿ ਜਿੱਦਾਂ ਸੀ ਇੱਥੇ ਗਵੰਡਣ ਉਹਨੂੰ ਕਿ ਫੋਨ ਹੋਰ ਵੀ ਘਰ ਜਾ ਕੇ ਆ ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਛੋਟਾ ਅੰਦਰ ਕੋਈ ਖੋਲਦਾ ਨਹੀਂ ਹੈਗਾ ਕਹਿੰਦੀ ਕੁੱਤਾ ਟਾੜਾ ਖੁੱਲਿਆ ਬੱਕਰੀਆਂ ਅੰਦਰ ਆ ਬੱਕਰੀਆਂ ਵੀ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਸੌਂ ਰਹੇ ਨਾ ਛੱਡਦੇ ਤੇ ਉਹਨਾਂ ਰਾਤੀ ਉਹਨੇ ਬਾਕਪੁੱਤ ਰੱਖੇ ਉਹਨੇ ਮੇਰੀ ਗਾੜੀ ਵਿੱਚ ਉਹ ਡੋਟਦੇ ਨੇ ਇਦੀ ਐਸੀ ਮੰਗਰ ਹੈ ਜਦੋਂ ਇਹ ਰਾਤੀ ਆਏ ਦੋ ਜਣੇ ਨਾਲ ਭਾਜੀ ਆਏ ਇਹਨਾਂ ਨੇ ਆਪੇ ਦੇਖਿਆ ਇਹਨਾਂ ਨੇ ਇਹਦਾ ਵੀਡੀਓ ਬਣਾ ਲਈ ਫੋਨ ਦੀ ਤੇ ਅਸਾਂ ਨੂੰ ਫੋਨ ਤੋਂ ਤੋਂ ਵੀ ਕੋ ਟੈਨਸ਼ਨ ਹੋ ਗਈ ਤੇ ਮੈਂ ਰਾਤੀ ਸਾਰੇ ਨੂੰ ਫੋਨ ਕੀਤੇ ਆਪਣੇ ਨਾਨੀ ਨਾਨੀ ਨੂੰ ਸਾਰੇ ਸਭੇ ਸਾਰੇ ਅਸੀਂ ਆ ਕੇ ਦੇਖਿਆ ਫੋਨ ਫੋਨ ਕੀਤੇ ਤੇ ਪੰਜੀ ਪੰਜੀ ਨੂੰ ਸਾਰਿਆਂ ਨੂੰ ਫਿਰ ਅਸੀਂ ਉਹ ਕਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪੀਸ ਨਹੀਂ ਬਣਦੀ ਤਾਂ ਅੰਦਰ ਸਾਹਮਣੇ ਦਿੱਤਰ ਮੰਮਾ ਉੱਧਰ ਜਿੱਧਰ ਮੰਮੀ ਉੱਧਰ ਵੀ ਉੱਧਰ ਵੀ ਸੀ ਤੇ ਅੰਤੋਂ ਛੱਡਿਆ ਹੋਇਆ ਸੀ ਅਸੀਂ ਇੱਧਰਲੇ ਕਮਰੇ 'ਚ ਗਏ ਸੀ ਕਿ ਇੱਧਰ ਹੀ ਪਹਿਲਾਂ ਗਏ ਸੀ ਆਕੇ ਰਾਤ ਨੂੰ ਲੈਟਾ ਚ ਗੰਨੀ ਫਿਰ ਜਦੋਂ ਤੁਹਾਨੂੰ ਦਾ ਦੇਖਿਆ ਤਾਂ ਫਿਰ ਅੰਦਰ ਅਸੀਂ ਲੇਖੋਂਚੇ ਸੀ ਤੇ ਠੀਕ ਕਰਕੇ ਬੇਟੀ ਹੋ ਸੀ ਸੇ ਪੈਰ ਨਾਲ ਪਰੇ ਕਰਕੇ ਦੇਖਿਆ ਤਾਂ ਵੀਡੀਓ ਮੈਨੂੰ ਪਤਾ ਰੰਗਾ ਪਰ ਸਵੇਰੇ ਸ਼ੋਰ ਹੋਇਆ ਕਿ ਇਹ ਮੇਰੀ ਡੈੱਥ ਹੋ ਗਈ ਕਿ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਅਸੀਂ ਸਵੇਰੇ ਸਾਰੇ ਦੇ ਅਸੀਂ ਸਵੇਰ ਤੇ ਆਏ ਹੋਏ ਹਾਂ ਇੱਥੇ ਅਸੀਂ ਰਾਤ 8-9 ਵਜੇ ਇੱਥੇ ਸੀਗੇ ਆ ਕੇ ਦੇਖਿਆ ਤਾਂ ਕੋਈ ਵੀ ਨਹੀਂ ਸੀ। ਤੇ ਮੰਮਾ ਇੱਥੇ ਰਹਿੰਦੇ ਸੀ ਤੇ ਆਉਂਦੇ ਰਹਿੰਦੇ ਸੀ ਮਮੀ ਪਰੋ ਆਈ ਚੁੱਕੀ ਆ ਅੰਕਲ ਜੀ ਵੀ ਇੱਥੇ ਰਹਿੰਦੇ ਸੀਗੇ ਤੇ ਪਰਸੋਂ ਮੇਰੀ ਮੰਮਾ ਨਾਲ ਗੱਲ ਹੋਈ ਸ਼ਾਮ ਨੂੰ ਤੇ ਕਹਿੰਦੇ ਸੀਗੇ ਮੈਂ ਗੱਲ ਤੇ ਨਾਲ ਬਾਤ ਕਰਦੀ ਆ ਤੇ ਠੀਕ ਨਾ ਬਸ ਉਹੀ ਗੱਲ ਮਿਲ ਗਈ। ਹਾਂਜੀ ਅੰਕਲ ਜੀ ਵੀ ਇੱਥੇ ਹੋਇਆ ਪਰ ਸਾਨੂੰ ਪਤਾ ਨਹੀਂ ਅੰਕਲ ਨਾਲ ਸਾਡੀ ਗੱਲ ਹੋਈ ਸੀ ਮਮਾ ਨਾਲ ਸਾਨੂੰ ਪਤਾ ਨਹੀਂ ਸੀ ਕਿ ਮੇਰਾ ਨਾਮ ਅਮਨਦੀਪ ਸਿੰਘ ਰਾਏ ਆ ਜੀ ਜਿਹੜਾ ਪੁੱਤਾ ਬੰਦ ਮੋੜ ਵਾਲੀ ਦਾ ਜੀ ਇਹ ਦਿੱਤਾ ਸਾਨੂੰ ਸ਼ਾਇਦ 7 ਵਜੇ ਫੋਨ ਆਇਆ ਜੀ ਜਿਹੜੇ ਲੇਡੀਜ਼ ਮੋਕੇ ਆ ਮਨਜੀਤ ਪਰ ਉਹਨਾਂ ਦੇ ਬ੍ਰਦਰ ਕਿ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋਆ ਕਿਉਂਕਿ ਉਹਨਾਂ ਨੇ ਮੈਨੂੰ ਤਿੰਨ ਚਾਰ ਵਾਰੀ ਫੋਨ ਕੀਤਾ ਫਿਰ ਜਦੋਂ ਮੈਂ ਆਇਆ ਇੱਥੇ ਤਾਂ ਆ ਕੇ ਮੋਕੇ ਤੇ ਦੇਖਿਆ ਤਾਂ ਉਹ ਨਹੀਂ ਇੱਥੇ ਜਿੰਦੇ ਪਹਿਲਾਂ ਲੱਗਿਓ ਸੀ ਬਾਹਰੋਂ ਹੀ ਤੇ ਉਹਨਾਂ ਨੇ ਉਹਦੀ ਵੀਡੀਓ ਬਣਾ ਕੇ ਜਿੰਦੇ ਤੋੜ ਲੈ ਜਿ ਜਦੋਂ ਨੇ ਅੰਦਰ ਦੇਖਿਆ ਤਾਂ ਉਹਨਾਂ ਦੇ ਖਤਮ ਹੋ ਗਏ ਤੇ ਇਹਦੀ ਹੁਣ ਬਾਕੀ ਮੌਕੇ ਤੇ ਅਸੀਂ ਐਸ ਐਚਓ ਸਾਹਿਬ ਨੂੰ ਵੀ ਫੋਨ ਕਰਤਾ ਸੀਗਾ ਸਾਰੇ ਆਪਣੇ ਡਿਪਾਰਟਮੈਂਟ ਦੇ ਜਿੱਦਾਂ ਮੈਂ ਪੁਲਿਸ ਡਿਪਾਰਟਮੈਂਟ ਦੇ ਸਾਰੇ ਮੈਂਬਰ ਪਹੁੰਚੇ ਹੋਏ ਜੀ ਤਲਬੀਹ ਚੱਲ ਰਹੀ ਹੈ ਐਨ ਆਰ ਇਹਨਾਂ ਸੰਤੁਸ਼ ਸਿੰਘ ਸੀਗਾ ਉਹਦਾ ਨਾਮ ਜੀਤਕੌਰ ਸੀਗਾ ਕਿ ਸਰੈਂਡ ਐਸ ਐਚਓ ਨੂੰ ਇੱਕ ਇਨਫੋਰਮੇਸ਼ਨ ਰੀਸੀਵ ਹੋਈ ਸੀਗੀ ਉਹ ਇਨਫੋਰਮੇਸ਼ਨ ਦੇ ਉੱਪਰ ਕੈਕਟ ਕਰਕੇ ਫਿਰ ਮੋਰੋਵਤੀ ਤਾਂ ਇਹ ਚਾਹੀਦਾ ਸੀ ਕਿ ਐਨਆਰਆਈ ਦਾ ਸੂਚਨ ਉਹਦਾ ਘਰ ਹੈ ਜਿਹਦੇ ਵਿੱਚ ਕੋ ਮਨਜੀਤ ਕੌਰ ਮਨਜੀਤ ਕੌਰ ਦੀ ਨਾਲ ਜੀਡੀ ਦੇ ਨਾਲ ਰਹਿੰਦਾ ਸੀ ਇਥੇ ਤਾਂ ਪਿਛਲੇ 2 ਦਿਨਾਂ ਤੋਂ ਮਨਜੀਤ ਕੌਰ ਦੇ ਜਿਹੜੇ ਘਰ ਵਾਲੇ ਉਹਨਾਂ ਨੇ ਸਾਨੂੰ ਦੱਸਿਆ ਕਿ ਉਹਦੇ ਘਰ ਵਾਲੇ ਨੇ ਉਹਨੂੰ ਦੱਸਿਆ ਕਿ ਪਿਛਲੇ 2 ਦਿਨਾਂ ਤੋਂ ਉਹਦਾ ਕੋ ਨਾਲ ਕੰਟੈਕਟ ਨਹੀਂ ਹੋ ਰਿਹਾ ਕਿ ਹੂੰ ਜਦੋਂ ਕੰਟੈਕਟ ਨਹੀਂ ਹੋਇਆ ਉਹਦੇ ਘਰ ਵਾਲਿਆਂ ਨੇ ਦੱਸਿਆ ਆਪਾਂ ਘਰ ਦੇ ਵਿੱਚ ਆ ਕੇ ਦੇਖਿਆ ਤਾਂ ਇੱਥੇ ਇੱਕ ਸੰਤੋਖ ਸਿੰਘ ਜਿਹੜਾ ਸੀਗਾ ਇੱਕ ਉਹਦੀ ਲਾਸ਼ ਮਿਲੀ ਤੇ ਇੱਕ ਜਿਹੜਾ ਜਿਹਦੇ ਨਾਲ ਉਹ ਰਹਿੰਦਾ ਹੁੰਦਾ ਸੀਗਾ ਮਨਜੀਤ ਕੋਟ ਉਹਦੀ ਜੜੀ ਰੱਖੀ ਹੈਗੀ ਹੈ ਉਹ ਮਿਲੀ ਬਈ ਇੱਥੇ ਕਰਦੇ ਹੋਏ ਅਸੀਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਇੱਥੇ ਤੇ ਇਸ ਵਿੱਚ ਜੋ ਵੀ ਬੰਦੀ ਕਾਰਵਾਈ ਜਿਹੜੀ ਹੈਗੀ ਹੈ ਉਹ ਅਸੀਂ ਅਮਲ ਦੇ ਵਿੱਚ ਲਿਆ ਰਹੇ ਹਾਂ ਤਾਂ ਕੁਝ ਇੱਕ ਲੀਡਸ ਇਹਨਾਂ ਦੇ ਘਰ ਦੇ ਨਾਲ ਗੱਲਬਾਤ ਕਰਕੇ ਜਿਹੜੀਆਂ ਸੀਗੀਆਂ ਸਾਨੂੰ ਮਿਲੀਆਂ ਤੇ ਜਲਦ ਹੀ ਜਿਹੜੀ ਹੈਗੀ ਇਸ ਮਰਡਰ ਨੂੰ ਆਪਾਂ ਟ੍ਰੇਸ ਵੀ ਕਰਾਂਗੇ ਤੇ ਜਿਹੜੇ ਅਕਿਊਜ਼ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਗ੍ਰਿਫਤਾਰ ਕਰਾਂਗੇ ਅ ਜਿਸ ਤਰ੍ਹਾਂ ਕਿ ਆਪਾਂ ਹੁਣ ਡੈੱਡ ਬੋਡੀ ਦੇਖੀ ਹੈ ਡੈੱਡ ਬੋਡੀ ਦੇਖਣ ਤੋਂ ਜ਼ਿਆਦਾ ਹੈ ਕਿ ਇਹ ਮਰਟਰ ਜਿਹੜਾ ਹੈਗਾ ਤਕਰੀਬਨ 33 ਸਾਲ ਤੋਂ ਪਹਿਲਾਂ ਹੈਗਾ ਤੇ ਜਿਵੇਂ ਕਿ ਦੇ ਘਰ ਤੇ ਦੱਸ ਰਿਹਾ ਸਾਨੂੰ ਘਰ ਦੇ ਮੁਤਾਬਿਕ 23 ਦੀ ਸ਼ਾਮ ਸ਼ੁਰੂਆਤ ਇਸ ਸਟੇਡੀ ਨਾਲ ਕੋਟੈਕਟ ਪਾ ਰਹੇ ਹਨ ਨੂੰ ਕਾਲ ਕਰਦੇ ਕਾਲ ਨੂੰ ਉਠਾ ਲੀ ਤੇ ਇਸੇ ਕਰਕੇ ਜਦੋਂ ਇਹਨਾਂ ਨੇ ਘਰ ਦੇ ਵਿੱਚ ਦੋ ਦੋਨਾਂ ਦੇ ਬਾਅਦ ਆ ਕੇ ਅੱਜ ਮਾਰਨਿੰਗ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਕਿ ਇਹਨੂੰ ਲੋਕ ਲੱਗਿਆ ਹੋਇਆ ਸੀਗਾ ਜੋ ਲੋਕ ਵਗੈਰਾ ਖੋਲ ਕੇ ਇਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਲਾਸ਼ਾਂ ਜਿਹੜੀਆਂ ਸੀ ਦੇ ਅੰਦਰ ਦੋ ਕਈਆਂ ਹੋਈਆਂ ਸੀ ਜਿਸ ਤੇ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ